ਹਾਂਜੀ ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਲੜਕੇ ਲੜਕੀਆਂ ਦੇ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ ਕਰੋ ਜੀ ਅੱਜ ਦੇ ਕੁਝ ਨਵੇਂ ਰਿਸ਼ਤੇ ਨੋਟ ਤੇ ਪਰਿਵਾਰ ਦੇ ਨਾਲ ਕਰੋ ਡਾਇਰੈਕਟ ਗੱਲਬਾਤ ਹਾਂਜੀ ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਜ਼ਿਲ੍ਹਾ ਕਪੂਰਥਲਾ ਕਾਸਟ ਰਾਮਗੜੀਆ ਸੇਖ ਗੋਤ ਨਾਂਦਰਾ ਉਮਰ 32 ਸਾਲ ਕੱਦ 5 ਫੁੱਟ 4 ਇੰਚ ਪੜਾਈ MBA LLB ਡਿਪਲੋਮਾ ਇਨ ਸਾਈਬਰ ਲਾਅ ਡਿਪਲੋਮਾ ਇਨ ਫੋਰਸਿਸ ਸਾਇੰਸ ਪੈਨ ਇੱਕ ਮੈਰਿਡ ਡਾਕਟਰ ਪਿਤਾ ਐਡਵੋਕੇਟ ਤੇ ਮਾਤਾ ਹਾਊਸ ਵਾਈਫ ਨੇ ਜੀ ਕੰਮੇ ਜੀ ਇਹਨਾਂ ਦਾ ਲੜਕਾ ਐਡਵੋਕੇਟ کورٹ ਦੇ ਵਿੱਚ ਐਗਰੀਕਲਚਰ 17 ਏਕੜ ਜ਼ਮੀਨ ਸ਼ਹਿਰੀ ਤੇ ਪਿੰਡੂ ਪ੍ਰਾਪਰਟੀ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਗਵਰਨਮੈਂਟ ਜੋਬ ਤੇ ਹੋਵੇ ਮੈਰਿਜ ਸਿੰਪਲ ਕਰਨੀ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਵੈਸੇ ਦੇ ਵਿੱਚ ਦੱਸ ਦਿੱਤੀ ਜਾਵੇਗੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਮਨਪ੍ਰੀਤ ਸਿੰਘ ਪਤਾ ਜ਼ਿਲ੍ਹਾ ਲੁਧਿਆਣਾ ਕਾਸਟ ਰਾਮਗੜੀਆ ਸਿੱਖ ਗੋਤ ਬੰਮਰਾ ਤੰਜਲ ਉਮਰ 13 ਅਗਸਤ 1999 ਕੱਦ 5 ਫੁੱਟ 9 ਇੰਚ ਪੜਾਈ ਪਲੱਸ 2 ਪਾਸ ਪਹਿਨਾ ਦੋਨੇ ਮੈਰਿਡ ਨੇ ਭਰਾ ਏਕੇ ਮੈਰਿਡੇ ਮਾਤਾ ਪਿਤਾ ਐਕਸਪਾਇਰ ਨੇ ਤੇ ਕੰਮ ਦੇ ਵਿੱਚ ਦੋ ਫਲਾਟ ਨੇ ਜੀ ਇਹਨਾਂ ਦਾ ਆਪਣਾ ਬਿਜ਼ਨਸ ਏ ਕਾਰਪੇਂਟਰ ਕੋਠੀਆਂ ਦੇ ਠੇਕੇ ਪਰਿਵਾਰ ਦੀ ਮੰਗੇ ਜੀ ਕੁੜੀ ਘਰੇਲੂ ਹੋਵੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸੁਖਵਿੰਦ ਸਿੰਘ ਅਮਰੇਤਾਰੀ ਪਤਾ ਜ਼ਿਲ੍ਹਾ ਪਟਿਆਲਾ ਤਹਿਸੀਲ ਰਾਜਪੂਰਾ ਕਾਸਟ ਮੈਰਾ ਗੋਤ ਨੂਰੀ ਉਮਰ 34 ਸਾਲ ਕੱਦ 5 ਫੁੱਟ ਲੜਕਾ ਤਲਾਕਸ਼ੁਦਾ ਹੈ ਜੀ ਬੱਚਾ ਕੋਈ ਨਹੀਂ ਤੇ ਕੰਮ ਹੈ ਜੀ ਇਹਨਾਂ ਦਾ ਖੇਤੀਬਾੜੀ ਤੇ ਦੁੱਧ ਦਾ ਆਪਣਾ ਵਧੀਆ ਕੰਮ ਕਰੇ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਘਰੇਲੂ ਹੋਵੇ ਮਹਿਰਾ ਕਾਸਟ ਤੋਂ ਹੋਵੇ ਬੱਚੇ ਵਾਲੇ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਆ ਛੋਟੇ ਬੱਚੇ ਹੋੜ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਵਰਿੰਦਰ ਕੁਮਾਰ ਪਤਾ ਜ਼ਿਲ੍ਹਾ ਸੰਗਰੂਰ ਲੋਂਗੋਵਾਲ ਕਾਸਟ ਅਗਰਵਾਲ ਬਾਣੀਆਂ ਗੋਤ ਗਰਗ ਉਮਰ 2 4 1990 ਜਨਮ ਟਾਈਮ ਨੋ ਸੌਰੀ ਜਨਮ ਟਾਈਮ 5:35 ਪੀਐਮ ਕੱਦ 5 ਫੁੱਟ 7 ਇੰਚ ਪੜਾਈ ਪਲੱਸ 2 ਪਾਸ ਪੈਨ ਨੋ ਪ੍ਰਾ ਏਕੇਜੀ ਮੈਰਿਡੇ ਤੇ ਕੰਮ ਹੈ ਜੀ ਇਹਨਾਂ ਦਾ ਵਰਕਸ਼ਾਪ ਗਰੋਸਰੀ ਸਟੋਰ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਘਰੇਲੂ ਕਿਸੇ ਵੀ ਕਾਸਟ ਦੀ ਹੋਵੇ ਪਰਿਵਾਰ ਦੀ ਕੋਈ ਮੰਗ ਨਹੀਂ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਗੁਰਪ੍ਰੀਤ ਸਿੰਘ ਪਤਾ ਲੁਧਿਆਣਾ ਕਾਸਟ ਵਰਮਾ ਉਮਰ 12 ਅਗਸਤ 2000 ਜਨਮ ਟਾਈਮ 12:20 a.m ਕੱਦ 5 ਫੁੱਟ 6 ਇੰਚ ਕੁੜੀ i+2 ਪਾਸ ITI ਇਨ ਇਲੈਕਟ੍ਰੀਕਲ ਤੇ ਕੰਮ ਹੈ ਜੀ ਇਹਨਾਂ ਦਾ ਇਲੈਕਟ੍ਰੀਸ਼ੀਅਨ ਤੇ ਪਰਿਵਾਰ ਦੀ ਮੰਗੇ ਕੁੜੀ ਵਧੀਆ ਘਰੇਲੂ ਹੋਵੇ ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਜ਼ਿਲ੍ਹਾ ਫਿਰੋਜ਼ਪੁਰ ਉਮਰ 27 ਸਾਲ ਕਾਸਟ ਜੱਟ ਸਿੱਖ ਗੋਤ ਕੰਗ ਸਿੱਧੂ ਦਾ 5 ਫੁੱਟ 9 ਇੰਚ ਪੈਣ ਇੱਕ ਆਸਟ੍ਰੇਲੀਆ ਇੱਕ ਇੰਡੀਆ ਪਿਤਾ ਐਸਐਸਏ ਰਿਟਾਇਰ ਪੀਐਸਪੀਸੀਐਲ ਮਾਤਾ ਹਾਊਸ ਵਾਈਫ ਨੇ ਤੇ ਕੰਮ ਮੀਜੀ ਇਨਦਾ ਲੜਕਾ ਕੈਨੇਡਾ ਦੇ ਵਿੱਚ ਪੀਆਰ ਤਿੰਨ ਕਿੱਲੇ ਜ਼ਮੀਨ ਹੈ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਕੈਨੇਡਾ ਟੀਆਰ ਜਾਂ ਵਰਕ ਪਰਮਿਟ ਜਾਂ ਆਸਟ੍ਰੇਲੀਆ ਵੀਜ਼ਾ ਹੋਵੇ ਜਾਂ ਆਸਟ੍ਰੇਲੀਆ ਜਾਣਾ ਹੋਵੇ ਜਾਫਿਰ ਪੀਟੀਈ ਬੈਂਡ ਸਕੋਰ ਵਧੀਆ ਹੋਣ ਖਰਚਾ ਪਰਿਵਾਰ ਦੇ ਵੱਲੋਂ ਕਰ ਦਿੱਤਾ ਜਾਵੇਗਾ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਵਿਕਰਮਜੀਤ ਸਿੰਘ ਪਤਾ ਲੁਧਿਆਣਾ ਜਾਤ ਬਖਸ਼ੀ ਉਮਰ 24 9 1997 ਕੱਦ 5 ਫੁੱਟ 11 ਇੰਚ ਪਰੇ ਆਈ 2 ਪਾਸਪੈਨ ਇੱਕ ਮੈਰਿਟ ਕਾਮੇ ਜੀ ਇਹਨਾਂ ਦਾ ਆਪਣਾ ਬਿਜ਼ਨਸ ਹੈ ਡੀ ਐਸ ਟਰੇਡਿੰਗ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਅਮਨਦੀਪ ਸਿੰਘ ਪਤਾ ਫਤਿਹਗੜ੍ਹ ਸਾਹਿਬ ਕਾਸਟ ਰਵੀਦਾਸੀਆ ਉਮਰ 19 ਤਿੰਨ 1997 ਕਾਦੇ 5 ਫੁੱਟ 8 ਇੰਚ ਪੜਾਈ ਬੀ ਟੈਕ ਇਨ ਮਕੈਨੀਕਲ ਇੰਜੀਨੀਅਰਿੰਗ ਭਰਾ ਨੋ ਪਣ ਇੱਕ ਮੈਰਿਡ ਇੱਕ ਅੰਗੇਜਡ ਕਾਮੇਜੀ ਇਹਨਾਂ ਦਾ ਇੰਜੀਨੀਅਰਿੰਗ ਇਨ ਰੇਲਵੇ ਬ੍ਰਿਜ ਫੈਬ੍ਰਿਕೇಷਨ ਕੰਪਨੀ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਸੋਹਣੀ ਸਨਖੇ ਤੇ ਗ੍ਰੈਜੂਏਸ਼ਨ ਕੀਤੀ ਹੋਵੇ ਸਰਹੰਦ ਪਟਿਆਲਾ ਮੋਹਾਲੀ ਰਾਜਪੁਰਾ ਤੇ ਖੰਨਾ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਪ੍ਰਦੀਪ ਗਰੇਵਾਲ ਕਾਸਟ ਜਟਸੀ ਕੁਮਰ 19 ਜੁਲਾਈ 1987 ਕੱਦ 5 ਫੁੱਟ 10 ਇੰਚ ਪੜਾਈ ਬੈਚਲਰ ਇਨ ਕੰਪਿਊਟਰ ਐਪਲੀਕੇਸ਼ਨ ਡਿਪਲੋਮਾ ਇਨ ਜਨਰਲ ਸਟੱਡੀਜ਼ ਡਿਪਲੋਮਾ ਇਨ ਹਾਰਡਵੇਅਰ ਐਂਡ ਨੈਟਵਰਕਿੰਗ ਪਿਤਾ ਰਿਟਾਇਰ ਬਿਜ਼ਨਸਮੈਨ ਮਾਤਾ ਹਾਊਸ ਵਾਈਫ ਭਰਾ ਇੱਕ ਮੈਰਿਡ ਤੇ ਕਾਮੇਜੇ ਇਹਨਾਂ ਦਾ ਮੁੰਡਾ ਕੈਨੇਡਾ ਦੇ ਵਿੱਚ ਸਿਟੀਜ਼ਨ ਹੈ। ਸ੍ਰੀ ਪਰਿਵਾਰ ਦੀ ਮੰਗ ਹੈ ਜੀ ਕੁੜੀ ਐਨ ਆਰ ਆਈ ਬੀ ਸੀ ਤੋਂ ਜਾਂ ਮਾਲਵੇ ਇਲਾਕੇ ਦੀ ਪੜ੍ਹੀ ਲਿਖੀ ਸੋਹਣੀ ਸੁਨਖੀ ਤੇ ਛੋਟੇ ਪਰਿਵਾਰ ਤੋਂ ਹੋਵੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਆਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਪਤਾ ਡੇਲੋਂ ਕਾਸਟ ਅਰੋੜਾ ਖਤਰੀ ਉਮਰ ਜਨਵਰੀ 1982 ਪੜਾਈ ਪਲੱਸ 2 ਡਿਪਲੋਮਾ ਹੇਅਰ ਸਟਾਈਲਿਸਟ ਕਾਮਕਾਰੀ ਜੀ ਇਹਨਾਂ ਦਾ ਆਪਣਾ ਬਿਊਟੀ ਸਲੂਨ ਦਾ ਕੰਮ ਹੈ ਤੇ ਪਰਿਵਾਰ ਦੀ ਮੰਗੇ ਕੁੜੀ ਬੁਟੀਕ ਜਾਂ ਕੋਈ ਹੋਰ ਕੰਮ ਕਰਦੀ ਹੋਵੇ ਡਿਵੋਰਸਡ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਕਾਸਟ ਭਾਵੇਂ ਕੋਈ ਵੀ ਹੋਵੇ ਐਡਰੈਸ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨ ਤੇ ਕੱਦ 5 ਫੁੱਟ 5 ਇੰਚ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਸੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਰਾਮ ਸਿੰਘ ਪਤਾ ਜ਼ਿਲ੍ਹਾ ਮੋਗਾ ਕਾਸਟ ਰਾਮਗੜੀਆ ਸਿੱਖ ਗੋਤ ਰੱਤੇ ਪ੍ਰਾ ਇਕ ਇਕ ਨੀੜਾ ਪੈਨ ਇਕ ਇਕ ਨੀੜਾ ਪੜਾਈ ਬੀਟੈਕ ਇੰਡੀਆ ਕੋਲੰਬੀਆ ਬ੍ਰਿਟਿਸ਼ ਮਾਤਾ ਹਾਊਸ ਵਾਈਫ ਪਿਤਾ ਪ੍ਰਾਈਵੇਟ ਠੇਕੇਦਾਰ ਤੇ ਕਾਮੇ ਜੀ ਇਨਾਂ ਦਾ ਮੁੰਡਾ ਕਨੇਡਾ ਦੇ ਵਿੱਚ ਵਰਕ ਪਰਮਟ ਤੇ ਆ ਨਸ਼ੇ ਤੋਂ ਰਹਿ ਦੇ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਵਧੀਆ ਪਰਿਵਾਰ ਤੋਂ ਹੋਵੇ ਸੋਣੀ ਸੁਨਖੀ ਹੋਵੇ ਪੜੀ ਲਿਖੀ ਹੋਵੇ ਤੇ ਕਨੇਡਾ ਨੂੰ ਪਹ ਲੈ ਜੀ ਜੇਕਰ ਇੰਡੀਆ ਤੋਂ ਹੋਵੇ ਤਾਂ ਵਧੀਆ ਪਰਿਵਾਰ ਤੋਂ ਹੋਵੇ ਨਾਲ ਪਰਿਵਾਰ ਦੇ ਦੋ ਨੰਬਰ ਦਿੱਤੇ ਗਿਆ ਜੀ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ। ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਜਗਰੂਪ ਸਿੰਘ ਪਤਾ ਅਜਨਾਲਾ ਜ਼ਿਲ੍ਹਾ ਅਮ੍ਰਿਤਸਰ ਕਾਸਟ ਜੱਟ ਸਿੱਖ ਗੋਤ ਮਾਗੜ ਉਮਰ 1988 ਪੜਾਈ ਬੀਏ ਬਿਜ਼ਨਸ ਮੈਨੇਜਮੈਂਟ ਆਸਟ੍ਰੇਲੀਆ ਪੈਨ ਇੱਕ ਮੈਰੀਡੇ ਭਰਾ ਨੋ ਪਿਤਾ ਐਕਸਪਾਇਰ ਨਹੀਂ ਤੇ ਕੰਮੇ ਜੀ ਇਨਾਂ ਦਾ ਆਪਣਾ ਕੰਮ ਮੇ ਵਧੀਆ ਆਮਦਨੀ ਵਧੀਆ ਘਰ ਪਰਿਵਾਰੇ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਸੋਣੀ ਸਨਖੀ ਪੜੀ ਲਿਖੀ ਹੋਵੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਸਿੰਪਲ ਵਿਆਹ ਕਰਨਾ ਹੈ ਤੇ ਇਨਕੇ ਲਈ ਇਨਾਂ ਕੋਲ ਜ਼ਮੀਨ ਹੈ ਜੀ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਉਮਰ 12 8 1999 ਕਾਸਟ ਜੱਟ ਸਿੱਖ ਗੋਤ ਸਰਾ ਹਾਈਟ 6 ਫੁੱਟ ਪੜਾਈ ਬੀਏ ਪਾਸ ਮੁੰਡਾ ਤਲਾਖਸ਼ੁਦਾਏ ਜੀ ਕਾਮੇ ਜੀ ਇਹਨਾਂ ਦਾ ਪਹਿਲਾ ਬਾਹਰਲੀ ਕੰਟਰੀ ਦੇ ਵਿੱਚ ਰਹਿੰਦੇ ਸੀ ਤੇ ਹੁਣ ਖੇਤੀਬਾੜੀ ਕਰਦੇ ਨੇ ਜ਼ਮੀਨ 7 ਕਿੱਲੇ ਆ ਦੋ ਪਰਾਨੇ ਜ਼ਿਲ੍ਹਾ ਤਰੰਗਟਾਰਨ ਪਰ ਏਕੇ ਮੈਰੀਡ ਤੇ ਕੈਨੇਡਾ ਪੀਆਰ ਹੈ ਬੇਨ ਐਕੀ ਮੈਰਿਡ ਤੇ ਕੈਨੇਡਾ ਬੀਅਰ ਪਿਤਾ ਖੇਤੀવાડી ਦਾ ਕੰਮ ਕਰਦੇ ਨੇ ਤੇ ਕੈਨੇਡਾ ਦਾ ਵੀਜ਼ਾ ਲੱਗਿਆ ਹੋਇਆ ਹੈ ਮਾਤਾ ਹਾਊਸ ਵਾਈਫ ਨੇ ਤੇ ਕੈਨੇਡਾ ਦੇ ਵਿੱਚ ਰਹਿੰਦੇ ਨੇ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਦਾ ਕੱਦ 5 ਫੁੱਟ 3 ਇੰਚ ਤੋਂ ਘੱਟ ਨਾ ਹੋਵੇ ਸੋਹਣੀ ਸੁਨੱਖੀ ਹੋਵੇ ਘਰੇਲੂ ਕੰਮ ਕਰ ਜਾਣਦੀ ਹੋਵੇ ਤੇ ਨਾਲ ਪਰਿਵਾਰ ਦੇ ਦੋ ਨੰਬਰ ਦਿੱਤੇ ਗਿਆ ਜੀ ਦਿੱਤੇ ਗਿਆ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਕਾਰਡ ਨੋਟ ਕਰੋ ਜੀ ਅਮਕੋਰ ਪਤਾ ਜਲੰਧਰ ਕਾਸਟ ਖੱਤਰੀ ਅਰੋੜਾ ਉਮਰ 21 1 1992 ਪੜਾਈ ਮਾਸਟਰ ਕਮਰਸ ਡਿਪਲੋਮਾ ਇਨ ਕਨੇਡਾ ਪ੍ਰਾਇ ਇੱਕ ਮੈਰੀਡ ਇ ਕਨੇਡਾ ਸੌਰੀ ਪ੍ਰਾਇ ਇੱਕ ਮੈਰੀਡ ਤੇ ਇੱਕ ਕਨੇਡਾ ਹੈ ਇਹ ਕਾਮੇਜੀ ਇਨਾਦਾ ਕੁੜੀ ਕਨੇਡਾ ਵਰਕ ਪਰਮਿਟ ਤੇ ਆ ਵਿਤਾ ਦਾ ਆਪਣਾ ਬਿਜ਼ਨਸ ਤੇ ਪਰਵਾਰ ਦੀ ਮੰਗੇ ਜੀ ਮੁੰਡਾ ਕਨੇਡਾ ਪੀਆਰ ਹੋਵੇ ਨਾਲ ਪਰਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਕਾਸਟ ਜੱਟ ਸਿੱਖ ਗੋਦ ਸੰਦੂ ਉਮਰ 12 1994 ਕੱਦ 5 ਫੁੱਟ 10 ਇੰਚ ਪੜਾਈ ਪਲੱਸ ਗ੍ਰੂਪਸ ਆਈਡੀਆਈ ਕੰਪਿਊਟਰ ਡਿਪਲੋਮਾ ਲੈਬਰਾਟਰੀ ਪੈਨ ਏਕੇ ਕੈਨੇਡਾ ਹੈ ਕੰਮ ਇਹ ਜੀ ਮੁੰਡੇ ਦਾ ਕੈਨੇਡਾ ਦਾ 10 ਸਾਲ ਦਾ ਮਲਟੀਪਲ ਵੀਜ਼ਾ ਲੱਗਿਆ ਹੋਇਆ ਹੈ ਕੈਨੇਡਾ ਜਾ ਕੇ ਵਾਪਸ ਆਇਆ ਹੈ ਤੇ ਪਰਵਾਰ ਦੀ ਮੰਗੇ ਕੁੜੀ ਸੋਣੀ ਸੁਨਖੀ ਪੜੀ ਲਿਖੀ ਗ੍ਰੈਜੂਏਟ ਹੋਵੇ ਦੇ ਨਾਲ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਹੈ ਜੀ ਦਿੱਤੇ ਗਏ ਨੰਬਰਾਂ ਦੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਲਾਵਿਸ਼ ਗਰਗ ਪਤਾ ਮੋੜ ਮੰਡੀ ਬਠਿੰਡਾ ਕਾਸਟ ਹਿੰਦੂ ਉਮਰ 16 1991 ਕੱਦ ਪੰਜ ਫੁੱਟ 6 ਇੰਚ ਪੜਾਈ ਬੀਏ ਪਾਸ ਪਰ ਹੈ ਕੇ ਮੈਰਿਡ ਹੈ ਪਹਿਣਾ ਦੋਨੇ ਮੈਰਿਡ ਨੇ ਪ੍ਰੀਤਾ ਅਰਜਨਦਾਸ ਐਕਸਪਾਇਰ ਮਾਤਾ ਬਿਮਲਾ ਦੇਵੀ ਹਾਊਸワイਫ ਕਾਮੇਜੀ ਨਾ ਦਾ ਕਮਿਸ਼ਨ ਏਜੰਟ ਟਰੈਵਲ ਏਜੰਟ ਆਪਨਾ ਕਾਰੇਜੀ ਸਮ ਫਲੋਰਸ ਸ਼ਾਪਸ ਪਰਿਵਾਰ ਵੈਸ਼ਨੋਈ ਜੀ ਦੇ ਪਰਿਵਾਰ ਦੀ ਮਹੰਗੇ ਗੁੜੀ ਸੋਹਣੀ ਸਰਖੀ ਪੜੀ ਲਿਖੀ ਹੋਵੇ ਪਰਿਵਾਰ ਵੈਸ਼ਨੋ ਹੋਵੇ ਤੇ ਵਧੀਆ ਪਰਿਵਾਰਕ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੀ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਰੂਪ ਲਾਲ ਸਿੰਘ ਉਮਰ 35 ਸਾਲ ਪਤਾ ਨਵਾਂ ਸ਼ਹਿਰ ਏਰੀਆ ਕਾਸਟ ਐਸ ਸੀ ਗੋਦ ਪੰਬੇ ਪਹਿਨਾ ਚਾਰਨੇ ਜੀ ਤੇਨ ਮੈਰਿਡ ਨੇ ਇੱਕ ਅਨਮੈਰਿਡੇ ਪਹਿਨਾ ਸਰਕਾਰੀ ਨੌਕਰੀ ਕਰਦੀ ਹੈ ਨੇ ਦੀ ਗਾਮੀ ਜੀ ਇਹਨਾਂ ਦਾ ਆਪਣਾ ਵਧੀਆ ਕਾਰੇ ਮੁੰਡੇ ਦਾ ਕ੍ਰੀਡ ਦਾ ਕੰਮ ਦਾ ਠੇਕੇਦਾਰ ਜੀ ਤੇ ਮਾਤਾ ਪਿਤਾ ਐਕਸਪਾਇਰ ਨੇ ਕੀ ਪਰਵਾਰ ਦੀ ਮੰਗੇ ਜੀ ਕੁੜੀ ਗਰੀਬ ਪਰਵਾਰ ਦੀ ਸਿੰਪਲ ਕਰੀ ਲੂ ਹੋਵੇ ਹੋਰ ਕੋਈ ਮੰਗ ਨਹੀਂ ਪਰਵਾਰ ਦੀ ਨਵਾਂ ਸ਼ਹਿਰ ਬੰਗਾ ਫਗਵਾੜਾ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ ਨਾਲ ਪਰਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਵਾਰ ਦੀ ਨਾਲ ਡਾਇਰੈਕਟਰ ਨਾਲ ਗੱਲਬਾਤ ਕਰ ਸਕਦੇ ਗਗਨਦੀਪ ਸਿੰਘ ਗਰੇਵਾਲ ਪਤਾ ਮਾਸੀਵਾੜਾ ਸਹਿਬ ਉਮਰ 29 8 1994 ਕੱਦ 5 ਫੁੱਟ 10 ਇੰਚ ਪੈਣ ਇੱਕ ਆਸਟ੍ਰੇਲੀਆ ਸਿਡਨੀ ਸਾਹਮੇ ਜੀ ਇਹਨਾਂ ਦਾ 4 ਸਹੀ 1/2 ਏਕੜ ਜ਼ਮੀਨ ਹੈ ਵਰਕ ਪਰਮਿਟ ਕੈਨੇਡਾ ਕੈਲਗਰੀ ਟਰੈਕਿੰਗ ਜੌਬ ਤੇ ਪਰਵਾਰ ਦੀ ਮੰਗੇ ਜੀ ਕੁੜੀ ਕੈਨੇਡਾ ਪੀਆਰ ਹੋਵੇ ਆਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂ ਜੀ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਦਿਲਪ੍ਰੀਤ ਸਿੰਘ ਪਤਾ ਰਾਇਆ ਬਿਆਸ ਜ਼ਿਲ੍ਹਾ ਅਮਰੀਕ ਸਰ ਕਾਸਟ ਰਾਮਗੜੀਆ ਉਮਰ 1 ਸਤੰਬਰ 1998 ਕੱਦ 5 ਫੁੱਟ 8 ਇੰਚ ਪੜਾਈ +2 ਨਾਨ ਮੈਡੀਕਲ ਡਿਪਲੋਮਾ ਹਿੰਨ ਡਿਪਲੋਮਾ ਇਨ ਹੈਅਰ ਡ੍ਰੈਸਰ ਕੋਰਸ ਕੰਪਿਊਟਰ ਸਾਇੰਸ ਪੈਨਪਰਾ ਨੋ ਪਿਤਾ ਸਰਕਾਰੀ ਜੋਬ ਕਰਦੇ ਆ ਤੇ ਮਾਤਾ ਹਾਊਸ ਵਾਈਫ ਨੇ ਜੀ ਤੇ ਕੰਮੇ ਜੀ ਇਹਨਾਂ ਦਾ ਇਟਲੀ ਦੀ ਫਾਈਲ ਲੱਗੀ ਹੋਈ ਏ ਪਰਵਾਰ ਦੀ ਮੰਗੇ ਜੀ ਕੁੜੀ ਸੋਹਣੀ ਸੁਨੱਖੀ ਪੜੀ ਲਿਖੀ ਵਧੀਆ ਪਰਵਾਰ ਤੋਂ ਹੋਵੇ ਨਾਲ ਪਰਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸੂਰਜ ਪ੍ਰਕਾਸ਼ ਵਰਮਾ ਪਤਾ ਕਪੂਰਥਲਾ ਗੋਤ ਕੰਦਰ ਰਾਜਪੂਤ ਸਨਾਰ ਉਮਰ 15 6 1990 ਜਨਮ ਟਾਈਮ 7:15 ਪੀਐਮ ਜਨਮ ਸਥਾਨ ਕਪੂਰਥਲਾ ਕੱਦ 5 ਫੁੱਟ 10 ਇੰਚ ਪਿਤਾ ਬਲਕ੍ਰਿਸ਼ਨ ਵਰਮਾ ਮਾਤਾ ਰਾਧਾ ਵਰਮਾ ਪੈਣਾ 2 ਨੇ ਸੌਰੀ ਪੈਣਾ 3 ਨੇ ਜੀ 2 ਮੈਰਿਡ ਨੇ 1 ਅਨਮੈਰਿਡ ਪੜਾਈ ਡਿਗਰੀ ਇਨ ਲੈਦਰ ਟੈਕਨੋਲੋਜੀ ਤੇ ਕੰਮ ਇਹ ਜੀ ਇਹਨਾਂ ਦਾ ਬਿਜ਼ਨਸ ਆਫ ਲੈਦਰ ਐਂਡ 10 ਰੈਸਸ ਇਨ ਜਲੰਧਰ ਕਪੂਰਥਲਾ ਤੇ ਪਰਿਵਾਰ ਦੀ ਮੰਗੇ ਕੁੜੀ ਵਧੀਆ ਪਰਿਵਾਰ ਦੀ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਗੁਰਵੰਤ ਸਿੰਘ ਪਤਾ ਜ਼ਿਲ੍ਹਾ ਗੁਰਦਾਸਪੁਰ ਪਿੰਡ ਭੋਲੇ ਕੇ ਜਨਮ 1641993 ਕੱਦ 5 ਫੁੱਟ 4 ਇੰਚ ਪੜਾਈ ਪਲੱਸ 2 ਪਾਸਪੇ ਐਨ ਇੱਕ ਮੈਰਿਡ ਮਾਤਾ ਅਮਰੇਤਾਰੀ ਨੇ ਤੇ ਕਾਮੇ ਜੀ ਇਹਨਾਂ ਦਾ ਇੱਕ ਕਿੱਲਾ ਜ਼ਮੀਨ ਹੈ ਦੋ ਘਰ ਆਪਣੇ ਪਰਿਵਾਰ ਦੀ ਮੰਗੇ ਜੀ ਕੁੜੀ ਭਾਵੇਂ ਪੜੀ ਲਿਖੀ ਨਾ ਵੀ ਹੋਵੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਅਰਵਿੰਦਰ ਸਿੰਘ ਆਮ੍ਰੇਹਤਾਰੀ ਕਾਸਟ ਸੁਨਿਰਾ ਰੋਡੇ ਪਿਤਾ ਦਵਿੰਦਰ ਸਿੰਘ ਉਮਰ 30 ਮਈ 1996 ਕੱਦ 5 ਫੁੱਟ 5 ਇੰਚ ਪੜਾਈ ਪਲੱਸ 2 ਪਾਸਪੈਨ ਇੱਕ ਮੈਰਿਡ ਭਰਾ ਦੋ ਨੇ ਤੇ ਕੰਮ ਇਹ ਜੀ ਇਹਨਾਂ ਦਾ ਫੋਟੋਗ੍ਰਾਫੀ ਦਾ ਆਪਣਾ ਕੰਮ ਹੈ ਤੇ ਪਰਿਵਾਰ ਦੀ ਮੰਗੇ ਜੀ ਉੜੀ ਪੜੀ ਲਿਖੀ ਘਰੇਲੂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਮੋਹਾਲੀ ਕਾਸਟ ਜੱਟ ਸਿੱਖ ਗੋਤ ਸਦੰਗ ਮਾਤਾ ਦਾ ਗੋਤ ਢਿੱਲੋ ਉਮਰ 23 1995 ਕੱਦ 6 ਫੁੱਟ ਪੜਾਈ ਬੀਏ ਬੀਐਡ ਬੁਹਾਲੀ ਹੈਲਥ ਕੇਅਰ ਕੋਰਸ ਕੈਨੇਡਾ ਤੇ ਭੈਣ 1केजी ਮੈਰਿਡਾ ਪ੍ਰਾ 1केजी ਮੈਰਿਡਾ ਕੰਮ ਹੈ ਜੀ ਇਹਨਾਂ ਦਾ ਕੈਨੇਡਾ ਵਰਕ ਪਰਮਿਟ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਪੜ੍ਹੀ ਲਿਖੀ ਸੋਹਣੀ ਸੁਨੱਖੀ ਕੱਦ 5 ਫੁੱਟ 4 ਇੰਚ ਤੱਕ ਹੋਵੇ ਪੰਜਾਬ ਜਾਂ ਕੈਨੇਡਾ ਤੋਂ ਹੋਵੇ ਤੇ ਬੀਐਸਸੀ ਨਰਸਿੰਗ ਨੂੰ ਪੈ ਲੈ ਜਟਸੀਖ ਖੱਤਰੀ ਤੇ ਕੋਮੋ ਕਾਸਟ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਹਾਂਜੀ ਬਾਕੀ ਦੀਆਂ ਐਡਾ ਦਿੱਤੀਆਂ ਗਈਆਂ ਨੇ ਜੀ ਜਿਸ ਨਾਲ ਵੀ ਰਿਸ਼ਤਾ ਮੈਚ ਕਰਦਾ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਤੇ ਉਹ ਵਧੇਰੇ ਜਾਣਕਾਰੀ ਤੁਸੀਂ ਲੈ ਸਕਦੇ ਹੋ